Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ Political Science ਦੇ ਵਿਦਿਆਰਥੀਆਂ ਦਾ ਜਦੋਂ ਦਾ ਐਗਜ਼ਾਮ ਹੋਇਆ ਵਾ, ਵਿਦਿਆਰਥੀ ਭੰਬਲ ਭੂਸੇ 'ਚ ਨੇ ਵੀ ਗ੍ਰੇਸ ਮਾਰਕਸ ਮਿਲੇਗੀ ਜਾਂ ਨਹੀਂ ਮਿਲੇਗੀ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿਆਂਗਾ, ਜੋ ਵੀ ਅਪਡੇਟ ਹੈ ਉਹ ਜ਼ਰੂਰ ਦਿਆਂਗਾ ਤੇ ਹੁਣ ਤੱਕ ਕਿੰਨੇ ਨੰਬਰ ਦੀ ਗ੍ਰੇਸ ਮਾਰਕ ਦੀ ਗੱਲ ਹੋ ਚੁੱਕੀ ਹੈ, ਉਹ ਵੀ ਤੁਹਾਨੂੰ ਵੀਡੀਓ ਦੇ ਐਂਡ 'ਚ ਪਤਾ ਚੱਲ ਜਾਏਗਾ। ਸੋ ਤੁਹਾਨੂੰ ਪਤਾ ਹੀ ਹੈ, ਜਿੱਦਣ ਦਾ ਪੇਪਰ ਹੋਇਆ ਉਸੇ ਦਿਨ ਦੀਆਂ ਇਹ ਖਬਰਾਂ ਆ ਰਹੀਆਂ ਨੇ। ਬਾਰ੍ਹਵੀਂ ਦੇ Political Science ਦੇ ਪੇਪਰ 'ਚ ਗੁੰਝਲਦਾਰ ਪ੍ਰਸ਼ਨ ਆਉਣ ਕਾਰਨ ਵਿਦਿਆਰਥੀ ਹੋਏ ਪਰੇਸ਼ਾਨ। ਇਸ ਤੋਂ ਇਲਾਵਾ ਰਾਜਨੀਤੀ ਸ਼ਾਸਤਰ ਬਾਰ੍ਹਵੀਂ ਦੇ ਪੇਪਰ ਨੇ ਉਡਾਏ ਵਿਦਿਆਰਥੀਆਂ ਦੇ ਹੋਸ਼। Out of syllabus political science paper stumps P S E B class twelfth students and teachers। ਮਤਲਬ ਹਰ ਤਰ੍ਹਾਂ ਦੀ ਅਖਬਾਰ, ਪੰਜਾਬੀ, ਹਿੰਦੀ, ਅੰਗਰੇਜ਼ੀ, ਹਰ ਹਰ ਤਰ੍ਹਾਂ ਦੇ ਨਿਊਜ਼ਪੇਪਰ ਤੇ ਇਹ ਖਬਰ ਧੜੱਲੇ ਨਾਲ ਚੱਲ ਰਹੀ ਹੈ ਬਈ बारहवीं राजनीति विज्ञान के पेपर में आई खामियों ने बढ़ाई विद्यार्थियों की चिंता, शिक्षा मंत्री के पास पहुंचा मामला, ग्रेस अंक की उठी मांग, विद्यार्थियों और शिक्षकों की मांग। ठीक है, तो ਪੇਪਰ ਪੈਟਰਨ ਨੂੰ ਵੀ ਪੂਰੀ ਤਰ੍ਹਾਂ ਫਾਲੋ ਨਹੀਂ ਹੋ ਪਾਇਆ। ਆਪਸ਼ਨਲ ਕੁਐਸਚਨ ਸੀਗੇ ਜਿਹੜੇ, ਉਹ ਬੜੇ ਘੱਟ ਆਏ। ਠੀਕ ਹੈ, ਤੇ ਇਸ ਤਰ੍ਹਾਂ ਜਿਹੜਾ ਪੇਪਰ ਪੈਟਰਨ ਵੀ ਫਾਲੋ ਨਹੀਂ ਹੋ ਪਾਇਆ। ਇਸੇ ਕਰਕੇ ਜ਼ਿਆਦਾਤਰ ਜਿਹੜੀ ਡਿਮਾਂਡ ਆ ਰਹੀ ਹੈ ਬਈ ਪੰਦਰਾਂ ਤੋਂ ਵੀਹ ਅੰਕ ਜਿਹੜੇ ਨੇ ਉਹ ਗ੍ਰੇਸ ਮਾਰਕ ਦੇ ਮਿਲਣੇ ਚਾਹੀਦੇ ਨੇ। ਸਟੂਡੈਂਟਸ ਦੀ ਤੇ ਟੀਚਰਸ ਦੀ ਇਹ ਡਿਮਾਂਡ ਹੈਗੀ ਹੈ ਬਈ ਪੰਦਰਾਂ ਤੋਂ ਵੀਹ ਮਾਰਕਸ ਜਿਹੜੇ ਆ ਉਹ ਗ੍ਰੇਸ ਮਾਰਕਸ ਦੇ ਮਿਲਣੇ ਚਾਹੀਦੇ ਨੇ। ਪਰ ਕਿੰਨੇ ਮਿਲਦੇ ਆ, ਕਿੰਨੇ ਨਹੀਂ ਮਿਲਦੇ, ਇਹਦੇ ਬਾਰੇ ਅਜੇ ਨਹੀਂ ਪਤਾ। ਹੁਣ ਤੱਕ ਜੋ ਸੂਚਨਾ ਹੈ ਉਹ ਇਹ ਹੈ ਬਈ ਬੋਰਡ ਦੀ ਮੀਟਿੰਗ ਵਿੱਚ ਅਜੇ ਤੱਕ ਕੁਐਸਚਨ ਨੰਬਰ ਪੱਚੀ ਐਂਡ ਤੇਤੀ, ਇਹ ਦੋ ਕੁਐਸਚਨ ਨੰਬਰ ਨੇ ਸੈੱਟ ਏ ਦੇ। ਤੁਸੀਂ ਦੇਖ ਸਕਦੇ ਹੋ ਸੈੱਟ ਏ ਵਿੱਚ ਜਿਹੜੇ ਕੁਐਸਚਨ ਨੰਬਰ ਨੇ, ਇਹ ਦੋ ਕੁਐਸਚਨ ਜਿਹੜੇ ਨੇ ਉਹਨਾਂ ਨੂੰ ਉਹਨਾਂ ਲਈ ਗ੍ਰੇਸ ਮੰਨ ਲਈ ਗਈ ਹੈ। ਮਤਲਬ ਐਟਲੀਸਟ ਦੋ ਅੰਕ ਅਜੇ ਤੱਕ ਮੰਨੇ ਗਏ ਨੇ। ਬਾਕੀ ਜਿਹੜਾ ਵਾ ਬਹੁਤ ਪੋਸੀਬਲ ਹੈ ਵੀ ਇੱਕ ਪੈਨਲ ਮੀਟਿੰਗ ਹੋ ਸਕਦੀ ਹੈ ਜੇ, ਉਸ ਪੈਨਲ ਮੀਟਿੰਗ ਵਿੱਚ ਡਿਸਾਈਡ ਹੋਣਾ ਵਾ, ਪਰ ਇਹ ਇੱਕਦਮ ਡਿਸਾਈਡ ਨਹੀਂ ਹੋਣਾ। ਇਹ ਇਹ ਸਮਝ ਲਓ ਵੀ ਜਦੋਂ ਸਾਰੇ ਪੇਪਰ ਮਾਰਕਿੰਗ ਹੋ ਗਏ, ਪੇਪਰ ਚੈੱਕ ਹੋ ਗਏ, ਉਸ ਤੋਂ ਬਾਅਦ ਇਹ ਡਿਸਾਈਡ ਹੁੰਦਾ ਵਾ ਵੀ ਕਿੰਨੇ ਕਿੰਨ ਗ੍ਰੇਸ ਮਾਰਕਸ ਦੇਣੀ ਹੈ ਜਾਂ ਕਿੱਦਾਂ ਦੇਣੀ ਹੈ, ਕਿਉਂਕਿ grace marks after packing paper checking ਹੁੰਦੀ ਹੈ ਤੇ ਹਰ ਵਿਦਿਆਰਥੀ ਨੂੰ ਮਿਲਦੀ ਹੈ। ਇਹ ਵੀ ਨੋਟ ਕਰਿਓ ਬਈ ਜਿੰਨੀ ਵੀ ਗ੍ਰੇਸ ਮਾਰਕਸ ਮਿਲਣੀ ਹੈ ਉਹ ਹਰੇਕ ਵਿਦਿਆਰਥੀ ਨੂੰ ਮਿਲਣੀ ਹੈ, ਭਾਵੇਂ ਉਹਦੇ ਨੰਬਰ ਜ਼ਿਆਦਾ ਨੇ, ਘੱਟ ਨੇ, ਵੱਧ ਨੇ। ਠੀਕ ਹੈ, ਸੋ ਬਹੁਤ ਸਾਰੇ ਵਿਦਿਆਰਥੀ ਇਹਦੇ ਬਾਰੇ ਪੁੱਛਦੇ ਰਹਿੰਦੇ ਨੇ। ਸੋ ਜਦੋਂ ਵੀ ਸੂਚਨਾ ਆਏਗੀ, ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ। ਸੋ ਤੁਸੀਂ ਬਾਕੀ ਐਗਜ਼ਾਮ ਤੇ, ਆਪਣੇ ਬਾਕੀ ਕੈਰੀਅਰ ਤੇ ਫੋਕਸ ਕਰੋ। ਜੋ ਪੇਪਰ ਹੋਣਾ ਸੀ ਉਹ ਹੋ ਚੁੱਕਾ। ਜੋ ਗ੍ਰੇਸ ਮਿਲਣੀ ਹੈ, ਅਜੇ ਤੱਕ ਦੋ ਨੰਬਰਾਂ ਦੀ ਗ੍ਰੇਸ ਕਲੈਰੀਫਾਈ ਹੋ ਚੁੱਕਾ ਵਾ। ਅੱਗੋਂ ਮਿਲਣੀ ਹੈ ਜਾਂ ਨਹੀਂ ਮਿਲਦੀ, ਇਹਦੇ ਬਾਰੇ ਜੋ ਅਪਡੇਟ ਆਏਗਾ, ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਸੋ ਵੇਖਦੇ ਰਹੋ Concept Guru A K channel for more updates. Thank you.